POSU-NAMA ਚੈਨਲ ਤੇ ਤੁਸੀਂ ਕੱਲ ਐਪੀਸੋਡ ਵੇਖਿਆ ਸਵਿਤਰੀ ਬਾਈ ਫੂਲੇ ਜੀ ਦਾ, ਕਿਉਂਕਿ ਕੱਲ ਉਹਨਾਂ ਦਾ ਜਨਮ ਦਿਨ ਸੀ। ਜਦੋਂ ਜਦੋਂ ਸਵਿਤਰੀ ਬਾਈ ਫੂਲੇ ਜੀ ਦਾ ਜ਼ਿਕਰ ਆਏਗਾ ਤੇ ਜੋਤੀਰਾਓ ਗੋਬਿੰਦ ਰਾਓ ਫੂਲੇ ਜੀ ਦਾ ਵੀ ਜ਼ਿਕਰ ਜ਼ਰੂਰ ਆਏਗਾ, ਕਿਉਂਕਿ ਜਿਸਮ ਇਹਨਾਂ ਦੇ ਜ਼ਰੂਰ ਦੋ ਨਜ਼ਰ ਆਉਂਦੇ ਸੀ, ਪਰ ਇਹਨਾਂ ਦੀ ਸੋਚ, ਇਹਨਾਂ ਦਾ ਪਿਆਰ, ਇਹਨਾਂ ਦੀ ਰੂਹ ਇੱਕ ਸਨ। ਸੋ ਇਸ ਕਰਕੇ ਮੈਂ ਸਵਿਤਰੀ ਬਾਈ ਫੂਲੇ ਜੀ ਦਾ ਜ਼ਿਕਰ ਕਰਦਿਆਂ ਕਰਦਿਆਂ ਜੋਤੀਰਾਓ ਫੂਲੇ ਜੀ ਨੂੰ ਮੈਂ ਨਹੀਂ ਪਿੱਛੇ ਛੱਡ ਸਕਦਾ, ਕਿਉਂਕਿ ਇਹ ਜ਼ਿੰਦਗੀ ਦਾ ਅੰਗ ਨੇ। ਅੱਜ ਦੇ ਐਪੀਸੋਡ ਦੇ ਵਿੱਚ ਜੋਤੀਬਾ ਫੂਲੇ ਜੀ ਦੀ ਜ਼ਿੰਦਗੀ ਦੇ ਨਾਲ ਰਿਲੇਟਡ ਬਹੁਤ ਸਾਰੀਆਂ ਆਪਾਂ ਗੱਲਾਂ ਬਾਤਾਂ ਕਰਾਂਗੇ। ਦੋਸਤੋ, ਦੱਸਿਆ ਜਾਂਦਾ ਹੈ ਕਿ ਜੋਤੀਬਾ ਫੂਲੇ ਦੇ ਨਾਮ ਦੇ ਨਾਲ ਜਦੋਂ ਵੀ ਲੱਗਦਾ ਹੈ ਤੇ ਉਹ ਸਵਿਤਰੀ ਬਾਈ ਫੂਲੇ ਜ਼ਰੂਰ ਲੱਗਦਾ ਹੈ। ਅੱਜ ਉਸ ਚੀਜ਼ ਨੂੰ ਲੈ ਕੇ ਮੈਂ ਤੁਹਾਡੀ ਨਜ਼ਰ ਆ ਰਿਹਾ ਹਾਂ। ਉੱਨੀਵੀਂ ਸਦੀ ਦੇ ਮਹਾਰਾਸ਼ਟਰ ਤੋਂ ਇੱਕ ਭਾਰਤੀ ਵਿਚਾਰਕ, ਜਾਤ ਵਿਰੋਧੀ ਸਮਾਜ ਸੁਧਾਰਕ, ਸਮਾਜ ਸੇਵਕ, ਲੇਖਕ, ਫਿਲਾਸਫਰ ਅਤੇ ਕ੍ਰਾਂਤੀਕਾਰੀ ਸਮਾਜਿਕ ਕਾਰਕੁਨ ਸੀ। ਉਹਨਾਂ ਦਾ ਨਾਮ ਸੀ ਜੋਤੀਰਾਓ ਗੋਬਿੰਦ ਰਾਓ ਫੂਲੇ। ਉਸ ਦਾ ਕੰਮ ਛੂਤ-ਛਾਤ ਅਤੇ ਜਾਤ-ਪਾਤ ਦੇ ਖਾਤਮੇ, ਔਰਤਾਂ ਅਤੇ ਦੱਬੇ ਕੁਚਲੇ ਲੋਕਾਂ ਨੂੰ ਸਿੱਖਿਅਤ ਕਰਨ ਦੇ ਯਤਨ ਅਤੇ ਹੋਰ ਬਹੁਤ ਤਰ੍ਹਾਂ ਦੇ ਜੋ ਵਹਿਮ ਭਰਮ ਸਮਾਜ ਵਿੱਚ ਫੈਲੇ ਹੋਏ ਸਨ, ਉਹਨਾਂ ਨੂੰ ਦੂਰ ਕਰਨਾ ਸੀ। ਉਹ ਅਤੇ ਉਸ ਦੀ ਪਤਨੀ ਯਾਨੀ ਕਿ ਸਾਡੀ ਮਾਤਾ ਸਵਿਤਰੀ ਬਾਈ ਫੂਲੇ ਜੀ ਭਾਰਤ ਵਿੱਚ ਔਰਤਾਂ ਦੀ ਸਿੱਖਿਆ ਦੇ ਮੋਢੀ ਸਨ। ਫੂਲੇ ਜੀ ਨੇ ਅਠਾਰਾਂ ਸੌ ਅਠਤਾਲੀ ਦੇ ਵਿੱਚ ਪੂਨੇ ਵਿੱਚ ਤਾਤੀਆ ਸਾਹਿਬ ਭਿੜੇ ਦੇ ਨਿਵਾਸ ਭਿੰਦੇਵਾੜਾ ਵਿਖੇ ਲੜਕੀਆਂ ਲਈ ਆਪਣਾ ਪਹਿਲਾ ਸਕੂਲ ਸ਼ੁਰੂ ਕੀਤਾ। ਉਸ ਨੇ ਆਪਣੇ ਪੈਰੋਕਾਰਾਂ ਦੇ ਨਾਲ ਮਿਲ ਕੇ ਨੀਵੀਆਂ ਜਾਤਾਂ ਦੇ ਲੋਕਾਂ ਦੇ ਸਨਮਾਨ ਅਧਿਕਾਰ ਪ੍ਰਾਪਤ ਕਰਨ ਵਾਸਤੇ ਸੱਤਿਆ ਸ਼ੋਧਕ ਸਮਾਜ ਯਾਨੀ ਕਿ ਸੱਚ ਦੀ ਖੋਜ ਕਰਨ ਵਾਲੇ ਸਮਾਜ ਦੀ ਸਥਾਪਨਾ ਕੀਤੀ। ਸਾਰੇ ਧਰਮਾਂ ਅਤੇ ਜਾਤਾਂ ਦੇ ਲੋਕਾਂ ਨੂੰ ਇਸ ਸੰਘ ਦਾ ਹਿੱਸਾ ਬਣਾਉਣਾ ਚਾਹੁੰਦੇ ਸਨ, ਜੋ ਦੱਬੇ ਕੁਚਲੇ ਵਰਗਾਂ ਦੇ ਉਥਾਨ ਲਈ ਕੰਮ ਕਰਦੀਆਂ ਨੇ। ਫੂਲੇ ਜੀ ਨੂੰ ਮਹਾਰਾਸ਼ਟਰ ਦੇ ਵਿੱਚ ਸਮਾਜ ਸੁਧਾਰ ਅੰਦੋਲਨ ਵਿੱਚ ਮਹੱਤਵਪੂਰਨ ਹਸਤੀ ਮੰਨਿਆ ਜਾਂਦਾ ਹੈ। ਉਸ ਨੂੰ ਅਠਾਰਾਂ ਸੌ ਅਠਾਸੀ ਵਿੱਚ ਮਹਾਰਾਸ਼ਟਰ ਦੇ ਸਮਾਜਿਕ ਕਾਰਕੁਨ ਵਿਠਲ ਰਾਓ ਕ੍ਰਿਸ਼ਨਾ ਜੀ ਵਾਂਡੇਕਰ ਦੁਆਰਾ ਮਹਾਤਮਾ ਜੀ ਨੂੰ ਇਹ ਖਿਤਾਬ ਦੇ ਨਾਲ ਨਵਾਜਿਆ ਗਿਆ। ਜੋਤੀਰਾਓ ਗੋਬਿੰਦਰਾਓ ਫੂਲੇ ਜੀ ਦਾ ਜਨਮ ਅਠਾਰਾਂ ਸੌ ਸਤਾਈ ਨੂੰ ਪੂਨੇ ਦੇ ਮਾਲੀ ਜਾਤੀ ਨਾਲ ਸੰਬੰਧਿਤ ਇੱਕ ਪਰਿਵਾਰ ਵਿੱਚ ਹੋਇਆ। ਮਾਲੀ ਰਵਾਇਤ ਦੇ ਅਨੁਸਾਰ ਫਲਾਂ ਅਤੇ ਸਬਜ਼ੀਆਂ ਦੇ ਉਤਪਾਦ ਵਜੋਂ ਕੰਮ ਕਰਦੇ ਸਨ। ਜਾਤਾਂ ਦੀ ਵਰਨ ਆਸ਼ਰਮ ਪ੍ਰਣਾਲੀ ਵਿੱਚ ਉਹਨਾਂ ਨੂੰ ਸਭ ਤੋਂ ਹੇਠਲੇ ਦਰਜੇ ਵਾਲੇ ਸਮੂਹ ਜਾਂ ਸ਼ੂਦਰਾਂ ਵਿੱਚ ਰੱਖਿਆ ਗਿਆ। ਫੂਲੇ ਦਾ ਨਾਮ ਭਗਵਾਨ ਜੋਤੀਬਾ ਫੂਲੇ ਨਾਂ ਤੇ ਰੱਖਿਆ ਗਿਆ। ਉਹਨਾਂ ਦਾ ਜਨਮ ਜੋਤੀਬਾ ਦੇ ਸਾਲਾਨਾ ਮੇਲੇ ਵਾਲੇ ਦਿਨ ਹੋਇਆ। ਫੂਲੇ ਦਾ ਪਰਿਵਾਰ, ਜਿਸ ਦਾ ਨਾਮ ਪਹਿਲਾਂ ਹੀ ਗੋਹਰੇ ਸੀ, ਦਾ ਉਦਭਾਵ ਸਤਾਰਾ ਸ਼ਹਿਰ ਦੇ ਨੇੜੇ ਕਟਗੁਨ ਪਿੰਡ ਵਿੱਚ ਹੋਇਆ ਸੀ। ਫੂਲੇ ਦੇ ਪੜਦਾਦਾ ਜੀ ਉੱਥੇ ਚੌਂਗੁਲਾ ਨੀਵੀਂ ਦਰਜੇ ਦੇ ਪਿੰਡ ਅਧਿਕਾਰੀ ਵਜੋਂ ਕੰਮ ਕਰਦੇ ਸੀ। ਉਹ ਪੂਨੇ ਜ਼ਿਲ੍ਹੇ ਦੇ ਖਾਨਵਾੜੀ ਚਲੇ ਗਏ। ਉੱਥੇ ਉਸਦੇ ਇਕਲੌਤੇ ਪੁੱਤਰ ਸ਼ੇਤੀਬਾ ਨੇ ਪਰਿਵਾਰ ਨੂੰ ਗਰੀਬੀ ਵਿੱਚ ਵਾੜ ਦਿੱਤਾ। ਉਹ ਤਿੰਨ ਪੁੱਤਰਾਂ ਵਾਲੇ ਪਰਿਵਾਰ ਸਮੇਤ ਰੁਜ਼ਗਾਰ ਦੀ ਭਾਲ ਵਿੱਚ ਪੂਨੇ ਚਲੇ ਗਏ। ਮੁੰਡਿਆਂ ਨੂੰ ਇੱਕ ਫੁੱਲਾਂ ਵਾਲੇ ਦੇ ਕੋਲ ਕੰਮ ਸਿੱਖਣ ਲਈ ਛੱਡ ਦਿੱਤਾ, ਜੋ ਉਹਨਾਂ ਦੇ ਵਪਾਰ ਦੇ ਭੇਦ ਸਿਖਾਉਂਦਾ ਸੀ। ਫੁੱਲ ਉਗਾਉਣ ਅਤੇ ਸਜਾਉਣ ਵਿੱਚ ਉਹਨਾਂ ਦੀ ਮੁਹਾਰਤ ਚੰਗੀ ਹੋਣ ਕਰਕੇ ਉਹਨਾਂ ਨੇ ਗੌਹਰੇ ਦੀ ਥਾਂ ਫੂਲੇ ਸ਼ਬਦ ਦੇ ਨਾਲ ਇਹਨਾਂ ਨੂੰ ਨਵਾਜਣਾ ਸ਼ੁਰੂ ਕਰ ਦਿੱਤਾ ਹੈ। ਸੋ ਦੋਸਤੋ, ਜੇ ਆਪਾਂ ਉਹਨਾਂ ਦੀ ਗੱਲ ਕਰੀਏ ਕਿ ਸਭ ਤੋਂ ਛੋਟੇ ਭਰਾ ਨੇ ਸੰਪਤੀ ਦੇ ਇਕੱਲੇ ਕੰਟਰੋਲ ਕਰਨ ਦੀ ਸਾਜ਼ਿਸ਼ ਕੀਤੀ ਅਤੇ ਛੋਟੇ ਦੋਵੇਂ ਭਰਾ ਜੋਤੀਬਾ ਫੂਲੇ ਦੇ ਪਿਤਾ ਗੋਬਿੰਦ ਰਾਓ ਫੂਲੇ ਨੂੰ ਖੇਤੀ ਦੀ ਵਿਕਰੀ ਕਰਨ ਤੋਂ ਹਟਾ ਦਿੱਤਾ। ਮਤਲਬ ਕਿਤੇ ਨਾ ਕਿਤੇ ਲਾਲਸਾ ਔਰ ਜਿਹੜੀ ਕਹਿ ਸਕਦੇ ਆ ਕਿ ਲਾਲਚ ਸੀ, ਇਹ ਉਸ ਵੇਲੇ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਭਰਿਆ ਹੋਇਆ ਸੀ। ਅਠਾਰਾਂ ਸੌ ਅਠਤਾਲੀ ਦੇ ਵਿੱਚ ਉਹਨਾਂ ਦੇ ਜੀਵਨ 'ਚ ਇੱਕ ਨਵਾਂ ਮੋੜ ਆਇਆ, ਜਦੋਂ ਕਿ ਉਹ ਇੱਕ ਬ੍ਰਾਹਮਣ ਦੋਸਤ ਦੇ ਵਿਆਹ ਵਿੱਚ ਸ਼ਾਮਲ ਹੋਇਆ। ਫੂਲੇ ਨੇ ਬਰਾਤ ਵਿੱਚ ਹਿੱਸਾ ਲਿਆ, ਪਰ ਬਾਅਦ ਵਿੱਚ ਅਜਿਹਾ ਕਰਨ ਲਈ ਉਸਦੇ ਦੋਸਤ ਤੇ ਮਾਪਿਆਂ ਦੁਆਰਾ ਉਸ ਨੂੰ ਝਿੜਕਿਆ ਤੇ ਬੇਇੱਜ਼ਤ ਕੀਤਾ। ਉਸ ਨੇ ਉਸ ਨੂੰ ਦੱਸਿਆ ਕਿ ਉਸ ਨੂੰ ਸ਼ੂਦਰ ਜਾਤੀ ਹੋਣ ਕਰਕੇ ਇਸ ਰਸਮ ਤੋਂ ਦੂਰ ਰਹਿਣ ਦੀ ਸਮਝ ਹੋਣੀ ਚਾਹੀਦੀ ਸੀ। ਇਸ ਘਟਨਾ ਨੇ ਫੂਲੇ ਨੂੰ ਜਾਤੀ ਵਿਵਸਥਾ ਦੀ ਬੇਇਨਸਾਫੀ ਤੇ ਡੂੰਘਾ ਪ੍ਰਭਾਵ ਪਾਇਆ। ਅਠਾਰਾਂ ਸੌ ਅਠਤਾਲੀ ਦੇ ਵਿੱਚ ਹੀ ਉਹਨਾਂ ਨੇ ਥਾਮਸ ਪੈਨ ਦੀ ਕਿਤਾਬ ਰਾਈਟਸ ਆਫ ਮੈਨ ਪੜ੍ਹੀ, ਜਿਸ ਦੇ ਨਾਲ ਉਹਨਾਂ ਦੇ ਅੰਦਰ ਸਮਾਜਿਕ ਨਿਆਂ ਦੀ ਡੂੰਘੀ ਭਾਵਨਾ ਵਿਕਸਿਤ ਹੋਈ। ਉਸ ਨੇ ਮਹਿਸੂਸ ਕੀਤਾ ਕਿ ਭਾਰਤੀ ਸਮਾਜ ਦੇ ਵਿੱਚ ਸ਼ੋਸ਼ਿਤ ਜਾਤਾਂ ਅਤੇ ਔਰਤਾਂ ਵਿੱਚ ਕਾਫੀ ਘਾਟੇ ਵਿੱਚ ਨੇ। ਇਹਨਾਂ ਵਰਗਾਂ ਦੀ ਸਿੱਖਿਆ ਹੀ ਇਹਨਾਂ ਦੀ ਮੁਕਤੀ ਦਾ ਸਭ ਤੋਂ ਵੱਡਾ ਕਾਰਨ ਹੋ ਸਕਦੀ ਹੈ। ਉਹਨਾਂ ਨੇ ਔਰਤ ਦੀ ਪੜ੍ਹਾਈ ਵਿੱਚ ਖੂਬ ਯੋਗਦਾਨ ਪਾਇਆ। ਔਰਤ ਦੀ ਭਲਾਈ ਲਈ ਉਹਨਾਂ ਨੇ ਵਿਧਵਾ ਅਤੇ ਔਰਤਾਂ ਦੀ ਭਲਾਈ ਲਈ ਕੰਮ ਸ਼ੁਰੂ ਕਰ ਦਿੱਤਾ। ਉਹਨਾਂ ਨੇ ਕਿਸਾਨਾਂ ਦੀ ਹਾਲਤ ਸੁਧਾਰਨ ਦਾ ਵੀ ਯਤਨ ਕੀਤਾ। ਔਰਤਾਂ ਦੀ ਸਥਿਤੀ ਸੁਧਾਰਨ ਵਾਸਤੇ ਉਹਨਾਂ ਨੇ ਸਿੱਖਿਆ ਲਈ ਬਹੁਤ ਸਾਰੇ ਸਕੂਲ ਖੋਲ੍ਹੇ ਔਰ ਅੱਜ ਉਹ ਸਕੂਲ ਜਿਹੜੇ ਨੇ ਬਾਇੱਜ਼ਤ ਚੱਲ ਰਹੇ ਨੇ ਔਰ ਬਹੁਤ ਅੱਛੀ ਗੱਲ ਹੈ ਕਿ ਇਹਨਾਂ ਨੇ ਸਿੱਖਿਆ ਦੇ ਨਾਲ ਨਾਲ ਸਾਹਿਤ ਵੱਲ ਵੀ ਬਹੁਤ ਜ਼ਿਆਦਾ ਲੋਕਾਂ ਨੂੰ ਪ੍ਰੇਰਿਤ ਕੀਤਾ ਹੈ। ਸੋ ਸਵਿਤਰੀ ਬਾਈ ਫੂਲੇ ਤੇ ਜੋਤੀਬਾ ਫੂਲੇ ਜੀ ਦੀ ਸ਼ਖਸੀਅਤ ਨੇ ਉਹਨਾਂ ਔਰਤਾਂ ਨੂੰ ਜੀਵਨ ਦਾ ਅਧਿਕਾਰ ਦਵਾਇਆ, ਐਜੂਕੇਸ਼ਨ ਨਾਲ ਜੋੜਿਆ, ਜਿਨ੍ਹਾਂ ਦੀ ਜ਼ਿੰਦਗੀ ਨਰਕ ਤੋਂ ਸਿਵਾ ਕੁਝ ਨਹੀਂ ਸੀ। ਸੋ ਦੋਸਤੋ, ਇਸ ਕਰਕੇ ਅੱਜ ਜੋਤੀਬਾ ਫੂਲੇ ਜੀ ਦੀ ਜ਼ਿੰਦਗੀ ਨੂੰ ਤੁਹਾਡੀ ਨਜ਼ਰ ਰੱਖਿਆ ਹੈ ਔਰ ਤੁਹਾਨੂੰ ਕਿਸ ਤਰ੍ਹਾਂ ਲੱਗਾ, ਹੋਰ ਕੀ ਹੋਣਾ ਚਾਹੀਦਾ ਹੈ, ਉਹ ਤੁਸੀਂ ਕਮੈਂਟ ਕਰਕੇ ਜ਼ਰੂਰ ਦਿਓ ਆਪਣੇ ਸੁਝਾਅ ਔਰ ਜੁੜੇ ਰਹੋ POSU-NAMA ਚੈਨਲ ਦੇ ਨਾਲ।